ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਗਲੇ ਪਿੱਟੋ ਹਾਏ ਹਾਏ, ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ! ਅਗਲੇ ਪਿੱਟੋ ਹਾਏ ਹਾਏ, ਹਾਏ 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 ਹਾਏ! ਸਾਰੇ ਪਿੱਟੋ ਹਾਏ ਹਾਏ, ਹਾਏ ਹਾਏ! ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਇੱਕ ਜ਼ਿੰਦਗੀ ਤਿੱਖੀ ਚੱਕ ਦਿਆਂਗੇ। ਬਿਜਲੀ ਮੰਤਰੀ ਮੁਰਦਾਬਾਦ।
ਮੇਰਾ ਨਾਮ ਹਰਪ੍ਰੀਤ ਸਿੰਘ, ਸਰਕਲ ਸਕੱਤਰ, ਟੈਕਨੀਕਲ ਸਰਵਿਸ ਯੂਨੀਅਨ ਫਰੀਦਕੋਟ। ਅਸੀਂ ਅੱਜ ਜੇ ਜੋ ਸਾਡਾ ਸੰਘਰਸ਼ ਚੱਲਦਾ ਹੈ ਸਮੂਹਿਕ ਛੁੱਟੀ ਦਾ, ਅੱਜ ਤੀਜੇ ਦਿਨ ਦੇ ਵਿੱਚ ਅਸੀਂ ਅੱਜ ਰੋਸ ਧਰਨਾ ਦੇ ਕੇ ਜਿਹੜੇ ਫਰੀਦਕੋਟ ਦੇ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕਰਕੇ ਆਏ ਹਾਂ ਔਰ ਇਸ ਜਿਹੜੀ ਸਮੂਹਿਕ ਛੁੱਟੀ ਨੂੰ ਅਸੀਂ ਅ, ਪੂਰੀ ਤਨਦੇਹੀ ਨਾਲ, ਪੂਰੇ ਸਖਤੀ ਨਾਲ ਲਾਗੂ ਕਰ ਰਹੇ ਹਾਂ। ਔਰ ਇਸ ਸੰਘਰਸ਼ ਦੀ ਕੜੀ ਵਜੋਂ ਜੋ ਪਾਵਰਕਾਮ ਦੇ ਮੈਨੇਜਮੈਂਟ ਤੇ ਬਿਜਲੀ ਮੰਤਰੀ ਵੱਲੋਂ ਸਾਨੂੰ ਕੋਈ ਵੀ ਜਿਹੜਾ ਮੰਗਾਂ ਦਾ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਜਿਹੜੀ ਸਮੂਹਿਕ ਛੁੱਟੀ ਹੈ ਉਹ ਤੇਰਾਂ ਸਤੰਬਰ ਤੋਂ ਵਧਾਉਂਦੇ ਹੋਏ ਅੱਗੇ ਸਤਾਰਾਂ ਸਤੰਬਰ ਤੱਕ ਉਹਦਾ ਵਾਧਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੇ ਜਿਹੜੇ ਅ, ਸੰਘਰਸ਼ ਸਾਡੇ ਵੱਲੋਂ ਕੀਤੇ ਜਾਣਗੇ।